ਮਸੀਹੀ ਕਲੀਸਿਆ ਨੂੰ ਕ੍ਰਿਸਮਸ ਦੇ ਦਿਹਾੜੇ ਦੀ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਹੀ ਇਹ ਜਿਹੜੀ ਸ਼ੋਭਾ ਯਾਤਰਾ ਹੈ, ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋ ਕੇ temple of God church, Salem Tabri north ਦੇ ਵਿੱਚ ਪਹੁੰਚੀ ਹੈ, ਜਿੱਥੇ ਬਹੁਤ ਭਰਵਾਂ ਸਵਾਗਤ ਇੱਥੇ ਪਾਸਟਰ ਐਸੋਸੀਏਸ਼ਨ ਅਤੇ ਬੱਗਾ ਫੈਮਿਲੀ ਜੀ ਵੱਲੋਂ ਕੀਤਾ ਗਿਆ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਸਾਰੇ ਸਮਾਜ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਖਾਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਜਿਨ੍ਹਾਂ ਨੇ ਸਿਕਿਉਰਿਟੀ ਦੇ ਤੇ ਟ੍ਰੈਫਿਕ ਦੇ ਤਗੜੇ ਬੰਦੋਬਸਤ ਕੀਤੇ ਨੇ। Thank you.
ਜੀ ਸਰ, ਸ਼ੁਰੂ ਕਿੱਥੋਂ ਹੋਈ ਔਰ ਕਿੱਥੇ ਜਾ ਕੇ ਸਮਾਪਤ ਹੋਣੀ ਹੈ, ਉਹਦੇ ਬਾਰੇ ਦੱਸੋ।
ਸ਼ੁਰੂ ਸਰ ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋਈ ਹੈ ਤੇ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਵਿੱਚ ਖਤਮ ਹੋਣੀ ਹੈ। ਹੁਣ ਅਸੀਂ ਟੈਂਪਲ ਆਫ ਗੋਡ ਚਰਚ ਖੜੇ ਹੋ ਗਏ ਹਾਂ, ਆ ਗਏ ਹਾਂ ਸਲੇਮ ਟਾਬਰੀ। ਤੇ ਅੱਗੇ ਮੈਂ ਤੁਹਾਡੇ ਨਾਲ ਹੀ ਹਾਂ, ਤਾਂ ਆਪਾਂ ਰਾਹ ਦੇ ਵਿੱਚ ਮਿਲਦੇ ਹਾਂ, ਗੱਲਬਾਤ ਕਰਦੇ ਰਵਾਂਗੇ। ਮਸੀਹੀ ਕਲੀਸਿਆ ਨੂੰ ਕ੍ਰਿਸਮਸ ਦੇ ਦਿਹਾੜੇ ਦੀ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਹੀ ਇਹ ਜਿਹੜੀ ਸ਼ੋਭਾ ਯਾਤਰਾ ਹੈ, ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋ ਕੇ temple of God church, Salem Tabri north ਦੇ ਵਿੱਚ ਪਹੁੰਚੀ ਹੈ, ਜਿੱਥੇ ਬਹੁਤ ਭਰਵਾਂ ਸਵਾਗਤ ਇੱਥੇ ਪਾਸਟਰ ਐਸੋਸੀਏਸ਼ਨ ਅਤੇ ਬੱਗਾ ਫੈਮਿਲੀ ਜੀ ਵੱਲੋਂ ਕੀਤਾ ਗਿਆ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਸਾਰੇ ਸਮਾਜ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਖਾਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਜਿਨ੍ਹਾਂ ਨੇ ਸਿਕਿਉਰਿਟੀ ਦੇ ਤੇ ਟ੍ਰੈਫਿਕ ਦੇ ਤਗੜੇ ਬੰਦੋਬਸਤ ਕੀਤੇ ਨੇ। Thank you.
ਜੀ ਸਰ, ਸ਼ੁਰੂ ਕਿੱਥੋਂ ਹੋਈ ਔਰ ਕਿੱਥੇ ਜਾ ਕੇ ਸਮਾਪਤ ਹੋਣੀ ਹੈ, ਉਹਦੇ ਬਾਰੇ ਦੱਸੋ।
ਸ਼ੁਰੂ ਸਰ ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋਈ ਹੈ ਤੇ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਵਿੱਚ ਖਤਮ ਹੋਣੀ ਹੈ। ਹੁਣ ਅਸੀਂ ਟੈਂਪਲ ਆਫ ਗੋਡ ਚਰਚ ਖੜੇ ਹੋ ਗਏ ਹਾਂ, ਆ ਗਏ ਹਾਂ ਸਲੇਮ ਟਾਬਰੀ। ਤੇ ਅੱਗੇ ਮੈਂ ਤੁਹਾਡੇ ਨਾਲ ਹੀ ਹਾਂ, ਤਾਂ ਆਪਾਂ ਰਾਹ ਦੇ ਵਿੱਚ ਮਿਲਦੇ ਹਾਂ, ਗੱਲਬਾਤ ਕਰਦੇ ਰਵਾਂਗੇ।